ਇੱਕ ਨਾ ਆਪਣੇ ਅਫਵਾਹ ਬੜੀ ਉੱਡਦੀ ਹੈ ਵੀ ਜਿਹਨੇ ਪਾਕਿਸਤਾਨ ਦਾ ਵੀਜ਼ਾ ਲਵਾ ਲਿਆ ਉਹਦਾ ਕਿਸੇ ਹੋਰ ਮੁਲਕ ਦਾ ਵੀਜ਼ਾ ਨਹੀਂ ਲੱਗਦਾ। ਹੋਰ ਗਿੱਲ ਬੜਾ ਖੁਸ਼ ਹੈ ਜਦੋਂ ਰਿਸ਼ਤਾ ਹੋਇਆ ਦਾ।
ਗਿੱਲ ਦਾ ਵਿਆਹ ਕੀ, ਅੜਚਣਾ ਬੜੀਆਂ ਪੈ ਰਹੀਆਂ।
ਹਾਂਜੀ, ਕਿਵੇਂ ਜੀ ਦੱਸੋ, ਸਮਝਾਓ ਮਾੜਾ ਜਿਹਾ, ਜਾਣਕਾਰੀ ਦਿਓ
ਲੋਕਾਂ ਦੇ ਤਾਂ ਭੰਗੜੇ ਤੇ ਭੰਗੜੇ ਪੈਂਦੇ, ਮੇਰੇ ਪੰਗੇ ਤੇ ਪੰਗੇ ਪੈਂਦੇ ਆ।
ਕਿਵੇਂ ਬਾਈ? ਕੋਈ ਜਾਣਕਾਰ ਤੁਹਾਡਾ ਬੰਦਾ ਹੋਵੇ ਜਿਹੜਾ ਗਿੱਲ ਨੂੰ ਸਸਤੇ ਅਲੋਏ ਵੀਲ ਪਵਾ ਦੇ। ਕਿਹੜੀ ਗਿੱਲ?
ਗਿੱਲ ਦੇ ਨਹੀਂ ਪਵਾ ਦੇ,
ਗਿੱਲ ਦੇ ਨਹੀਂ, ਗਿੱਲ ਦੀ ਕਾਰ ਦੇ। ਰਾਤ ਮੀਂਹ ਆ ਗਿਆ ਸੀ ਵਧੀਆ, ਵੈਸੇ ਤਾਂ ਦੱਸਦੇ ਹਾਂ ਸਾਰੇ ਪੰਜਾਬ 'ਚ ਹੀ ਸੀਗਾ, ਤੜਕੇ ਬੱਦਲਵਾਈ ਰਹੀ ਹੈ। ਕਿਵੇਂ ਹੋ? ਠੀਕ ਹੋ? ਨਵਾਂ ਟੇਚੀ ਲੈ ਕੇ ਆਇਆ ਮਿਸਤਰੀ ਆਪਦਾ, ਕਹਣੀ ਚੌਂਕੀਦਾਰ ਸਾਹਿਬ ਆ ਪਿਆ। ਹੋਰ ਪਿੰਡ ਕਿਵੇਂ ਰਿਹਾ ਜੀ ਮਾਹੌਲ?
ਪਿੰਡ ਤਾਂ ਮਾੜਾ ਹੀ ਸੀ।
ਬਾਈ ਦੀ ਇੰਨੀ ਪ੍ਰੈਡਿਕਸ਼ਨ ਸਹੀ ਹੁੰਦੀ ਹੈ ਵੀ ਜਿਹੜੇ ਵੇਲੇ ਬਾਈ ਨੇ ਕਿਹਾ ਸੀ ਉਸ ਵੇਲੇ ਮੀਂਹ ਆ ਗਿਆ ਸੀਗਾ। ਤੇ ਕਬੂਤਰ ਆ ਕਈ ਦਿਨਾਂ ਦਾ ਇੱਥੇ ਹੀ ਫਿਰਦਾ ਇਹ, ਪਤਾ ਨਹੀਂ ਵਿਚਾਰਾ ਢਿੱਲਾ ਮਿੱਸਾ ਹੈ। ਏਸੀ ਚੱਲਦੇ ਨਹੀਂਗੇ ਤੇ ਐਂ ਚਲਾਉਣੇ ਪੈਂਦੇ ਆ। ਆਪਣੇ ਹਿਮਾਚਲ ਦੀਆਂ video ਬਹੁਤ ਆ ਰਹੀਆਂ ਵੀ ਆਪਣੇ ਪੰਜਾਬੀਆਂ ਨਾਲ ਉੱਥੇ ਮਾੜਾ ਸਲੂਕ ਕਰਿਆ ਜਾਂਦਾ, ਕੁੱਟਮਾਰ ਵੀ ਕਰੀ ਜਾਂਦੀ, ਗੱਡੀਆਂ ਵੀ ਭੰਨੀਆਂ ਜਾਂਦੀਆਂ ਹੈਗੀਆਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। video ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ, ਬੜੀ ਮਿਹਨਤ ਲੱਗਦੀ ਹੈ। ਵੈਸੇ ਹੁਣ ਆਫਟਰਨੂਨ ਹੀ ਹੋ ਗਿਆ ਤੇ ਰਾਤ ਮੀਂਹ ਆ ਗਿਆ ਸੀ ਵਧੀਆ, ਵੈਸੇ ਤਾਂ ਦੱਸਦੇ ਹਾਂ ਸਾਰੇ ਪੰਜਾਬ 'ਚ ਹੀ ਸੀਗਾ, ਤੜਕੇ ਬੱਦਲਵਾਈ ਰਹੀ ਹੈ, ਹੁਣ ਥੋੜ੍ਹਾ ਜਿਹਾ ਚਿਰ ਪਹਿਲਾਂ ਧੁੱਪ ਜਿਹੀ ਨਿਕਲੀ ਹੈ ਤੇ ਆਹਦੀ ਆ ਵੀ ਅੱਜ ਫਿਰ ਮੀਂਹ ਆਉਣਾ। ਦੇਖਦੇ ਹਾਂ ਬਾਕੀ ਮੀਂਹ ਦੇ ਹਾਲਾਤ ਕੀ ਬਣਦੇ ਆ। ਤੇ ਮੈਂ ਨਿਕਲਿਆ ਇਸ ਟਾਈਮ ਬਾਹਰ, ਕਿਉਂਕਿ ਅੱਜ ਜਾਂਦੇ ਹਾਂ ਆਪਾਂ ਮਿਸਤਰੀਆਂ ਕੋਲ ਗੇੜਾ ਮਾਰਨ, ਵੇਹਣੇ ਆ ਕਿੰਨਾ ਕੰਮ ਖਿੱਚਤਾ ਉਹਨਾਂ ਨੇ। ਇੱਧਰ ਅੰਕਲ ਲੱਗਿਆ ਘਰ ਵੀ ਹੁਣ ਕੰਪਲੀਟ ਹੋਣ ਵਾਲੀ ਹੈ ਤਕਰੀਬਨ। ਤੇ ਉੱਧਰ ਅੰਕਲ ਬੈਠੇ ਆ ਆਪਣੇ ਬੂਟਿਆਂ ਨੂੰ ਪਾਣੀ ਪਾ ਰਹੇ ਆ, ਨਿੰਮ ਨੂੰ, ਬਰਕੈਨਾਂ ਨੂੰ। ਤੇ ਇੱਧਰ ਅੰਕਲ ਨੇ ਸਬਜ਼ੀ ਵੀ ਪੂਰੀ ਵਧੀਆ ਲਾ ਰੱਖੀ ਹੈ। ਤੜਕੇ ਅਸੀਂ ਭਿੰਡੀ ਲੈ ਕੇ ਗਏ ਸੀ, ਬੜੀ ਵਧੀਆ ਭਿੰਡੀ ਸੀ। ਸਾਰਾ ਕੁਝ ਹੀ ਲਾ ਰੱਖਿਆ ਅੰਕਲ ਨੇ, ਖੀਰੇ ਖੂਰੇ ਤੇ ਕੱਦੂ। ਹੋਰ ਅੰਕਲ ਕਿਵੇਂ ਹੋ? ਠੀਕ ਹੋ? ਬੜੀਆ। ਕਿਵੇਂ ਧੁੱਪੇ ਬੈਠੇ ਹੋ ਕਿ ਗਰਮੀ ਲੱਗਦੀ? ਲੈ ਵੀ ਅੰਕਲ ਤਾਂ ਬਿਜੀ ਨੇ ਬੂਟਿਆਂ 'ਚ, ਮਤਲਬ ਛੋਟੇ ਛੋਟੇ ਥੱਲੇ ਹਾਂ ਬੂਟੇ ਰੱਖੀ ਬੈਠੇ, ਲਾਉਣਗੇ ਹੁਣ। ਬਾਕੀ ਇੱਧਰ ਬਾਈ ਰਵੀ ਵੀ ਕਹਿੰਦੇ ਸੀਗੇ, ਅੰਕਲ ਦੇ ਬੇਟੇ, ਉਹ ਕਹਿੰਦੇ ਸੀ ਵੀ ਆਪਾਂ ਆਹ ਲਾਈਨ ਦੇ ਵਿੱਚ ਨਾ, ਪਤਾ ਕੀ ਗੱਲ, ਇੱਧਰ ਬੂਟੇ ਹੈ ਨਹੀਂ ਸਾਰੇ, ਜਿੱਧਰ ਦੇਖੋ ਗਾਂਹ ਵੀ ਹੈਗੇ ਆ ਆਹ ਸੇ, ਇੱਥੋਂ ਲੈ ਕੇ ਤੇ ਇੱਥੇ ਤਾਂ ਹੀ ਬੂਟੇ ਹੈ ਨਹੀਂਗੇ, ਪਤਾ ਨਹੀਂ ਕਿਉਂ ਛੱਡਤੇ ਇਹਨਾਂ ਨੇ, ਤੇ ਸਾਹਮਣੇ ਵੀ ਹੈ ਨਹੀਂਗੇ। ਤੇ ਉਹ ਦੁਕਾਨ ਤੁਸੀਂ ਦੇਖੋਗੇ ਸਾਰੇ ਉਧਰ ਦੇਖੋ ਦਰਖਤ ਹੀ ਦਰਖਤ ਹੈ। ਵੀ ਯਾਰ ਅਸੀਂ ਆਪਾਂ ਕਿਸੇ ਦਿਨ ਵੀ ਹੁਣ ਮੀਂਹ ਦਾ ਮੌਸਮ ਆ ਗਿਆ ਵੀ ਬੂਟੇ ਆਪਾਂ ਇੱਥੇ ਵੀ ਲਾ ਦਈਏ, ਤੇ ਪਿੰਡ ਵੀ ਬਸ ਅਸੀਂ ਜਾ ਕੇ ਟੋਏ ਟੋਏ ਪੱਟਦੇ ਹਾਂ, ਉਧਰ ਵੀ ਤਿਆਰੀ ਕਰਦੇ, ਕਿਉਂਕਿ ਫਿਰ ਅਗਲੇ ਮਹੀਨੇ ਬਾਰਿਸ਼ਾਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਬੂਟਿਆਂ ਦੀ ਗਰੋਥ ਬਹੁਤ ਛੇਤੀ ਹੁੰਦੀ ਹੈ। ਇੱਥੇ ਵੀ ਆਹੀ ਸਕੀਮ ਹੈ ਵੀ ਚੱਲ ਇੱਥੇ ਥੋੜ੍ਹੇ ਬੂਟੇ ਲੱਗਣਗੇ, ਕੋਈ 15-20 ਉੱਧਰ ਲੱਗ ਜਾਣਗੇ, 15-20 ਇੱਧਰ ਲੱਗ ਜਾਣਗੇ। ਤੇ ਹੁਣ ਉਦੋਂ ਬਾਅਦ ਤਾਂ ਮੀਂਹ ਨੇ ਕੰਮ ਕਰਨਾ ਆਪਦਾ। ਤੇ ਬਾਕੀ ਵੇਖਦੇ ਹਾਂ, ਸਟਾਰਟ ਕਰਦੇ ਹਾਂ ਵੀ ਜਿੰਨੀ ਜਲਦੀ ਲਾਵਾਂਗੇ ਉਨਾ ਹੀ ਵਧੀਆ। Let's see. ਤੇ ਪਿੰਡ ਵੀ ਆਪਾਂ ਆਣੇ ਦਾ ਉਹਦਾ ਵੀ ਥਾਂ ਤੋਂ ਤਿਆਰ ਕਰੋ, ਟੋਏ ਟਾਏ ਪੱਟ ਦਿਓ, ਤੇ ਫਿਰ ਜਾ ਕੇ ਵਾਹਿਗੁਰੂ ਮਿਹਰ ਕਰੇ ਪਿੰਡ ਹੀ ਬੂਟੇ ਲਾ ਦੇਣੇ ਆਪਾਂ। ਜਿਹੜੀ ਕਮਿਟਮੈਂਟ ਆਪਾਂ ਕਰੀ ਆ ਉਹਨੂੰ ਜਲਦੀ ਤੋਂ ਜਲਦੀ ਪੂਰਾ ਕਰਨਾ ਹੈ, ਨਹੀਂ ਨਾ ਫਿਰ ਉਹ ਨਹੀਂ ਹੁੰਦਾ ਅੱਚ ਵੀ ਲੱਗ ਜਾਂਦੇ ਬੰਦੇ ਨੂੰ, ਉਹ ਕਹਾਣੀ ਹੈ। ਤੇ ਬਾਕੀ ਹੁਣ ਥੋੜ੍ਹੇ ਸਮੇਂ ਤੱਕ ਜਾਂਦੇ ਹਾਂ ਜੀ ਉੱਧਰ, ਕਰਦੇ ਹਾਂ ਗਿੱਲ ਵਰਗਿਆਂ ਨਾਲ ਗੱਲਬਾਤ, ਵੇਹਣੇ ਆ ਕੀ ਮਾਹੌਲ ਉੱਧਰ ਦਾ। ਲਓ ਵੀ ਅਸੀਂ ਜਾਂਦੇ ਹਾਂ ਹੁਣ ਗਿੱਲ ਵਰਗੇ ਕੋਲੇ, ਨਾਲੇ ਫੜਾ ਕੇ ਨਿੰਬੂ ਪਾਣੀ, ਕਰਦੇ ਹਾਂ ਸਕੂਟਰੀ ਸਟਾਰਟ, ਤੇ ਉੱਥੇ ਜਾ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਲਓ ਜੀ ਆਪਾਂ ਪਹੁੰਚ ਗਏ ਹਾਂ ਲੋਕੇਸ਼ਨ ਤੇ। ਮਿਸਤਰੀ ਵੀ ਆ ਗਿਆ, ਪਿੰਡੋਂ ਪਿੰਡ ਗਿਆ ਹੋਇਆ ਸੀਗਾ, ਚੜੇ ਖੜੇ ਕੰਧ ਤੇ। ਮਿਸਤਰੀ ਅੱਜ ਕੇ ਲੈ ਕੇ ਆਇਆ ਨਵੇਂ ਨਵੇਂ ਯਾਰ, ਆਹ ਝਰੀ ਮਾਰਨੀ ਹੈ। ਪਹਿਲਾਂ ਤਾਂ ਮਿਸਤਰੀ ਯਾਰ ਹੀ ਵੇਹਣੇ ਆਪਾਂ। ਨਵਾਂ ਟੇਚੀ ਲੈ ਕੇ ਆਇਆ ਮਿਸਤਰੀ ਆਪਦਾ, ਕਹਣੀ ਚੌਂਕੀਦਾਰ ਸਾਹਿਬ ਆ ਪਿਆ। ਹਾਂ ਦੇ ਪੂਰਾ ਯਾਰ ਮਿਸਤਰੀ ਤਾਂ ਆਪਦਾ ਸਮਾਨ ਨਹੀਂ ਕੱਢਦਾ, ਹੌਲੀ ਹੌਲੀ ਕੱਢਦਾ ਜਦੋਂ ਕੋਈ ਐਮਰਜੈਂਸੀ ਪੈਂਦੀ ਹੈ। ਕੀ ਕੁਛ ਇਹਦੇ ਚ? ਖੁੱਲ ਜਾ ਸਿਮ ਸਿਮ। ਅੱਛਾ ਡਰਿਲ ਆ ਵੱਡੀ ਝਰੀ ਮਾਰਨ ਨੂੰ, ਠੀਕ ਹੈ। ਇਹ ਫਿਰ ਆਏ ਨਾ ਜਿਹੜਾ ਦੂਜਾ ਲੈਂਟਰ ਆ ਉਹਦੇ ਵਿੱਚ ਝਰੀ ਮਾਰਨਗੇ ਤੇ ਫਿਰ ਇਸ ਕੋਠੀ ਦੇ ਲੈਂਟਰ ਦੀ ਪਕੜ ਬਣੂਗੀ। ਐਂ ਆ ਸਿਸਟਮ ਇਹ। ਕਰਦੇ ਆਂ ਆਪਾਂ ਗਿੱਲ ਨਾਲ ਗੱਲਬਾਤ। ਉਹ ਉੱਥੇ ਮਾਰਨੀ ਝਰੀ ਲੈਂਟਰ ਦੇ ਬਰਾਬਰ। ਡਿੱਗੀ ਡੁੱਗੀ ਵੀ ਹੋ ਗਈ ਰੈਡੀ। ਬਸ ਜਦੋਂ ਥੋੜ੍ਹਾ ਕੰਮ ਨਿਬੜ ਗਿਆ ਤੇ ਫਿਰ ਇਹਨੂੰ ਜਿਹੜੇ ਸਰੀਏ ਇਹਨਾਂ ਨੂੰ ਕਵਰ ਕਰ ਦੇਣਗੇ। ਚਲੋ ਬਈ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਬਾਕੀ ਮੌਸਮ ਤੁਸੀਂ ਵੇਖ ਸਕਦੇ ਹੋ, ਆਹ ਦੇਖੋ। ਲਓ ਜੀ ਆਪਾਂ ਪਹੁੰਚ ਗਏ ਗਿੱਲ ਸਾਹਿਬ ਤੇ ਮਿਸਤਰੀ ਜੀ ਕੋਲੇ। ਮਿਸਤਰੀ ਅੱਜ ਬਹੁਤ ਖੁਸ਼ ਲੱਗ ਰਹੇ ਨੇ। ਵਾਹ ਜੀ ਵਾਹ, ਨਿੰਬੂ ਪਾਣੀ ਇਹਨਾਂ ਨਾਲ ਲਿਆਂਦਾ, ਹੁਣ ਨਿੰਬੂ ਪਾਣੀ ਪੀਣਗੇ ਗਰਮੀ ਤੋਂ ਬਚਣ ਮਾਰੇ। ਵੈਸੇ ਅੱਜ ਮੌਸਮ ਸਹੀ ਸੀ ਨਾ ਜੀ, ਤੇ ਆਹ ਅੱਜ ਰਾਤ ਨੂੰ ਮੀਂਹ ਦੱਸ ਰਹੇ ਆ, ਲੱਗ ਜੂ ਪਤਾ।
ਹਾਂਜੀ, ਬਹੁਤ ਵਧੀਆ ਜੀ।
ਹੋਰ ਪਿੰਡ ਕਿਵੇਂ ਰਿਹਾ ਜੀ ਮਾਹੌਲ?
ਪਿੰਡ ਤਾਂ ਮਾੜਾ ਹੀ ਸੀ, ਗਰਮੀ ਬਹੁਤ ਸੀ।
ਕਿਵੇਂ ਜੀ, ਗਰਮੀ ਸੀਗੀ? ਅੱਛਾ, ਪਰ ਤੁਸੀਂ ਜਦੋਂ ਆਏ ਹੋ ਤੇ ਨਾਲ ਮੀਂਹ ਲੈ ਕੇ ਨਾਲ ਹੀ ਆਏ ਹੋ।
ਮੀਂਹ ਅਸੀਂ ਤੇ ਰਾਹ 'ਚ ਹੀ ਲੱਭ ਲਿਆ ਮੀਂਹ।
ਅੱਛਾ, ਰਾਹ 'ਚ ਹੀ ਟੱਕਰ ਗਿਆ ਸੀ। ਚਲੋ ਵਧੀਆ ਗੱਲ ਹੈ ਜੀ। ਹੋਰ ਜੀ, ਆਹ ਮੈਨੂੰ ਲੱਗਦਾ ਇਹ ਗਰਮੀ ਦਾ ਮਾਰਿਆ ਹੋਇਆ ਆਪਣਾ ਨੌਜਵਾਨ ਹੈ, ਮਰੀਜ਼ ਹੈ ਇਹ।
ਮਰੀਜ਼ ਹੈ। ਇਹ ਉਹ ਦੂਜਾ ਏ।
ਮੈਂ ਤਾਂ ਪੀ ਕੇ ਆਇਆ, ਪੀਓ ਤੁਸੀਂ।
ਇਹ ਦੂਜਾ।
ਹੋਰ ਗਿੱਲ ਗਿੱਲ ਬੜਾ ਖੁਸ਼ ਹੈ ਜਦੋਂ ਰਿਸ਼ਤਾ ਹੋਇਆ ਦਾ।
ਉਹ ਆਪਾਂ ਤਾਂ ਐਂ ਹੀ ਰਹਿੰਦੇ ਆ।
ਗਿੱਲ ਦਾ ਵਿਆਹ ਕੋ ਕਦੋਂ ਆ ਜੀ ਦੱਸੋ?
ਗਿੱਲ ਦਾ ਵਿਆਹ ਕੀ, ਅੜਚਣਾ ਬੜੀਆਂ ਪੈ ਰਹੀਆਂ।
ਹਾਂਜੀ, ਕਿਵੇਂ ਜੀ ਦੱਸੋ, ਸਮਝਾਓ ਮਾੜਾ ਜਿਹਾ, ਜਾਣਕਾਰੀ ਦਿਓ ਜੀ।
ਲੋਕਾਂ ਦੇ ਵਿਆਹ 'ਚ ਭੰਗੜੇ ਤੇ ਭੰਗੜੇ ਪੈਂਦੇ, ਮੇਰੇ ਪੰਗੇ ਤੇ ਪੰਗੇ ਪੈਂਦੇ ਆ।
ਕਿਵੇਂ ਬਾਈ,
ਹੋਰ
ਜਾਣਕਾਰੀ ਦਿਓ ਮਾੜੀ ਜੀ।
ਜਾਣਕਾਰੀ
ਇਹ ਚ ਨਹੀਂ ਦੇ ਸਕਦਾ।
ਅੱਛਾ
ਉਹ ਦਾਰੂ ਦੂਰੂ ਵਾਲੀਆਂ video ਦੇਖ ਲਈਆਂ ਯਾਰ ਉਹਨਾਂ ਨੇ।
ਅੱਛਾ, ਫਿਰ ਇਤਰਾਜ਼ ਜਤਾ ਰਹੇ ਤੇਰੇ ਤੇ।
ਹਾਂ
ਚਲੋ ਕੋਈ ਨਹੀਂ, ਗਿੱਲ ਨਾਲ ਆਪਾਂ ਕਰਾਂਗੇ ਬਾਅਦ ਚ ਆਫ ਕੈਮਰਾ ਗੱਲਬਾਤ ਤੇ ਗਿੱਲ ਦੇ ਦੁੱਖੜੇ ਸੁਣਾਂਗੇ। ਉਹਨੇ ਤੁਸੀਂ ਪੀਓ ਨਿੰਬੂ ਪਾਣੀ ਤੇ ਮੈਂ ਉਧਰ ਮਾੜੀ ਜੀ ਚਾਚੇ ਦੀ ਗੱਲ ਸੁਣਿਆ ਵਾਂ, ਕਿਤੇ ਕੰਮ ਕਰ ਜਾ ਕੇ ਆਉਣਾ ਸੀ। ਵਾਹ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਗਿੱਲ ਦੀ ਸਪੀਡ ਚੈੱਕ ਕਰੋ ਬਾਈ। ਚੱਲ ਚੱਲ ਚੱਲ, ਉਹ ਨੱਤੀਆਂ ਵੀ ਹਿਲਦੀਆਂ ਤੇਰੀਆਂ ਗਿੱਲਾ।
ਬਸ ਹੁਣ ਤਾਂ ਡਾਕਟਰ ਦੀ ਪੀਓ
ਹੈ ਨੱਤੀਆਂ ਕਿਉਂ ਪਵਾਈਆਂ ਸੀ ਗਿੱਲਾ? ਕਿ ਸ਼ੌਂਕ ਨੂੰ?
ਹੈ।
ਸ਼ੌਂਕ ਨੂੰ ਪਵਾਈਆਂ ਨੱਤੀਆਂ।
ਇਹ ਤਾਂ ਸ਼ੌਂਕ ਨੂੰ ਪਾਈਆਂ
ਸਿਉਣੇ ਦੀਆਂ ਓਏ, ਸਿਉਣੇ ਦੀਆਂ ਦੂਜੀਆਂ ਲੈ।
ਉਹ ਹੈ। ਨਾ ਨਾ ਨਾ, ਆਪਣੇ ਕੋਲ ਰੁਪਈਆ
ਬਾਕੀ ਵੀ ਗਿੱਲ ਲਿਆ ਸਵਿਫਟ ਕਾਰ ਤੇ ਗਿੱਲ ਨੇ ਪਾਉਣੇ ਆ ਉਹਦੇ ਅਲੋਏ ਵੀਲ, ਤੇ ਰਾਇ ਦਿਓ ਕੋਈ ਜਾਣਕਾਰ ਤੁਹਾਡਾ ਬੰਦਾ ਹੋਵੇ ਜਿਹੜਾ ਗਿੱਲ ਨੂੰ ਸਸਤੇ ਅਲੋਏ ਵੀਲ ਪਵਾ ਦੇ। ਕਿਹੜੀ ਗਿੱਲ?
ਗਿੱਲ ਤੇ ਨਹੀਂ ਪਵਾ ਦੇ।
ਗਿੱਲ ਦੇ ਨਹੀਂ, ਗਿੱਲ ਦੀ ਕਾਰ ਦੇ।
ਹਾਂ, ਗਿੱਲ ਦੇ ਲੋਏ ਵੀ ਪਵਾਉਣ ਵਾਲੇ ਬਹੁਤ ਆਏ ਵਰਗੇ
ਠੀਕ ਹੈ ਗਿੱਲਾ, ਪਾਉਣੇ ਕੀ ਜੇ ਤੂੰ ਮਾੜਾ ਦੱਸ ਤਾਂ, ਆਈਡੀਆ ਹੈਗਾ ਕੋਈ? ਸੋਚਿਆ ਕੋਈ?
ਹੈ।
ਸੋਚਿਆ ਕਿ ਜੇ ਪਾਉਣੇ ਆ?
ਖੋਚੀ ਹਾਂ, ਉਹ ਤਿੰਨ ਤਾਰਾਂ ਇੰਚਾਂ ਵਾਲੇ, ਤਾਰ ਵਾਲੇ
ਸੋਚਿਆ ਮੈਂ ਕੋਈ ਕਿ ਜੇ ਪਾਉਣੇ ਆ? ਅੱਛਾ, ਤਿੰਨ ਤਾਰਾਂ ਵਾਲੇ
ਕੀ ਪਾਉਣੇ ਆ?
ਲੋਏ ਵੀਲ ਪਾਉਣੇ ਆ ਉਹਦਾ ਸਵਿਫਟ ਦੇ। ਮਿਸਤਰੀ ਜੀ, ਤੁਹਾਡੀ ਕੀ ਰਾਏ ਆ ਵੀ?
ਫਸ ਗਏ ਬਹੁਤ ਆ ਭਾਜੀ।
ਮੈਂ ਤਾਂ ਕਿਹਾ ਐਵੇਂ ਲੰਡੀ ਜੀ ਲੱਗੂ, ਕੋਈ ਤੁੱਕ ਨਹੀਂ,
ਹਾਂ, ਐਵੇਂ ਇੰਨੇ ਰੁਪਏ ਬਰਬਾਦ ਕਰਨ ਦਾ ਫਾਇਦਾ ਨਹੀਂ ਕਹਣੀ ਜੀ।
ਕੋਈ ਫਾਇਦਾ ਨਹੀਂ ਯਾਰ, ਇਹੋ ਹੀ ਘਰਦਿਆਂ ਨੂੰ ਦਈ, ਨਾਲੇ ਵਿਆਹ 4 ਰੁਪਈਏ ਜੋੜ।
ਹਾਂ ਹਾਂ, ਨਾਲੇ ਹੁਣ ਵਿਆਹ ਤੇਰਾ ਕਹਣੀ, 4 ਰੁਪਏ ਜੋੜ ਲਾ। ਹਾਂ
4 ਰੁਪਏ ਪਾਟਦਾ ਹੀ ਨਹੀਂ, ਕਿੱਥੋਂ ਜੋੜਾ।
ਅੱਛਾ, ਲਓ ਜੀ, ਜਿਵੇਂ ਕਿ ਮੈਂ ਦੱਸਿਆ ਸੀ ਤੁਹਾਨੂੰ ਬੱਦਲ ਬਣ ਗਏ ਆ, ਦੇਖ ਸਕਦੇ ਹੋ ਤੁਸੀਂ, ਤੇ ਅੱਜ ਫਿਰ ਮੀਂਹ ਆਊਗਾ। ਰਾਤ ਮੈਂ ਬਾਈ ਬਲਜਿੰਦਰ ਨੂੰ ਫੋਨ ਲਾਇਆ ਸੀ ਮੌਸਮ ਪੰਜਾਬ ਦੇ ਵਾਲਿਆਂ ਨੂੰ ਵੀ ਮੀਂਹ ਦੀ ਸੰਭਾਵਨਾ ਹੈਗੀ ਆ। ਉਹਨਾਂ ਨੇ ਜਿਹੜੇ ਟਾਈਮ ਤੇ ਕਿਹਾ ਸੀ ਸਹੀ ਉਸੇ ਟਾਈਮ ਤੇ ਮੀਂਹ ਆ ਗਿਆ ਸੀ। ਬਾਈ ਦੀ ਇੰਨੀ ਪ੍ਰੋਡਕਸ਼ਨ ਸਹੀ ਹੁੰਦੀ ਹੈ ਵੀ ਜਿਹੜੇ ਵੇਲੇ ਬਾਈ ਨੇ ਕਿਹਾ ਸੀ ਉਸ ਵੇਲੇ ਮੀਂਹ ਆ ਗਿਆ ਸੀਗਾ। ਤੇ ਬਾਈ ਪਿੰਡ ਦਾ ਵੀ ਦੱਸ ਦਿੰਦਾ, ਸ਼ਹਿਰ ਦਾ ਵੀ ਦੱਸ ਦਿੰਦਾ, ਇਕੱਲੇ ਇਕੱਲੇ ਦਾ ਵੀ ਕਦੋਂ ਮੀਂਹ ਆਊਗਾ ਕਦੋਂ ਨਹੀਂ। ਬਾਈ ਨੂੰ ਨੌਲੇਜ ਬਹੁਤ ਹੈ ਤੇ ਸਿਰਾ ਹੀ ਹੈ ਬੰਦਾ ਬਾਈ। ਆਹ ਦੇਖੋ ਦੋਸਤੋ, ਕਬੂਤਰ ਆ, ਕਈ ਦਿਨਾਂ ਦਾ ਇੱਥੇ ਹੀ ਫਿਰਦਾ ਇਹ, ਪਤਾ ਨਹੀਂ ਵਿਚਾਰਾ ਢਿੱਲਾ ਮਿੱਸਾ ਹੈ। ਅਸੀਂ ਇਹਨੂੰ ਫੜਨ ਦੀ ਕੋਸ਼ਿਸ਼ ਵੀ ਕਰੀ ਸੀ ਵੀ ਕੋਈ ਪਾਣੀ ਪੂਣੀ ਪਿਆ ਦਾਂਗੇ, ਚੋਗਾ ਪਾ ਦਾਂਗੇ, ਪਰ ਉੱਡ ਜਾਂਦਾ ਇਹ। ਪਤਾ ਨਹੀਂ ਗਰਮੀ ਹੁਣ ਜ਼ਿਆਦਾ ਆ, ਵਿਚਾਰੇ ਇਹ ਵੀ ਕੀ ਕਰਨ, ਇਹਨਾਂ ਨੇ ਦਰਖਤਾਂ 'ਤੇ ਬੈਠਣਾ ਹੁੰਦਾ ਤੇ ਦਰਖਤਾਂ ਦੇ ਥੱਲੇ ਖੜ੍ਹੇ ਗਰਮੀ ਲੱਗਦੀ ਹੈ। ਇਹਦਾ ਵਿਚਾਰੇ ਧੰਨ ਆ ਜਿਹੜੇ ਉੱਤੇ ਬਹਿੰਦੇ ਆ। ਤੇ ਬਾਕੀ ਮੈਂ ਤੁਹਾਨੂੰ ਇੱਕ video ਹੋਰ ਅਟੈਚ ਕਰੂੰਗਾ, ਉਹ ਪਰਸੋਂ ਦੀ video ਹੈ ਵੀ ਮੈਂ ਤਾਂ ਪਹਿਲੀ ਵਾਰੀ ਵੇਖਿਆ ਵੀ ਗਰਮੀ ਵਿੱਚ ਐਤਕੀ ਏਸੀ ਬੰਦ ਹੋ ਜਾਂਦੇ ਦੁਪਹਿਰੇ, ਤੇ ਅਸੀਂ ਉਹ ਉਹਨਾਂ ਦੇ ਜਿਹੜੇ ਪੱਖੇ ਉਹ ਸਾਫ਼ ਕਰੇ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ, video ਪਿੱਚ ਨਾਲ ਅਟੈਚ ਕਰ ਦੂੰਗਾ ਇਸ ਤੋਂ ਬਾਅਦ ਮੈਂ, ਉਹ ਵੀ ਦੇਖਿਓ ਤੁਸੀਂ ਵੀ ਕਿੰਨੀ ਗਰਮੀ ਹੈ, ਕਿਵੇਂ ਐਡਜਸਟਮੈਂਟ ਕਰਨੀ ਪੈਂਦੀ ਹੈ। ਇਹ ਤਾਂ ਪੰਛੀ ਆ ਵਿਚਾਰੇ, ਇਹਨਾਂ ਦਾ ਬਹੁਤ ਔਖਾ ਹੈ। ਆਵੇ ਇਹ ਕਈ ਦਿਨਾਂ ਦਾ ਵਿਚਾਰਾ ਇੱਥੇ ਹੀ ਫਿਰਦਾ ਇਹ।
ਆਵੇ, ਹਾਂ, ਘਰ ਘੁਰ ਭੁੱਲ ਗਿਆ ਵਿਚਾਰਾ ਗਰਮੀ ਕਰਕੇ, ਪਤਾ ਨਹੀਂ। ਆਵੇ, ਕੱਲ੍ਹ ਮਾੜੀ ਵਿਚਾਰਿਆਂ ਨੂੰ ਰਾਹਤ ਮਿਲੀ ਸੀ, ਤੜਕੇ ਨਾ ਪੰਛੀਆਂ ਦੀ ਆਵਾਜ਼ ਐਡੀ ਸੋਹਣੀ ਲੱਗਦੀ ਸੀ, ਓਏ ਹੋਏ ਗੱਲਾਂ ਹੀ ਛੱਡ ਦਿਓ। ਤੇ ਅੱਜ ਵੀ ਇਹ ਮੀਂਹ ਦਾ ਵੀ ਮੀਂਹ ਆਊਗਾ ਤਾਂ ਇਹਨਾਂ ਨੂੰ ਵੀ ਰਾਹਤ ਮਿਲੂਗੀ, ਸਾਨੂੰ ਵੀ ਮਿਲੂਗੀ, ਸਾਰਿਆਂ ਨੂੰ ਮਿਲੂਗੀ, ਦੇਖਣ ਵਾਲਿਆਂ ਨੂੰ ਮਿਲੂਗੀ। ਗਰਮੀ ਐਤਕੀ ਪਈ ਬਹੁਤ ਰਹੀ ਹੈ। ਆਹ ਦੇਖ ਲਓ ਦੋਸਤੋ, ਐਂ ਹੁੰਦਾ ਗਰਮੀ 'ਚ ਏਸੀ ਚੱਲਦੇ ਨਹੀਂਗੇ ਤੇ ਐਂ ਚਲਾਉਣੇ ਪੈਂਦੇ ਆ, ਗੰਦ ਵੇਖ ਕੇ ਨਾ ਨਿਕਲਦਾ। ਤਾਂ ਲੱਗੇ ਹੁੰਦੇ ਆ ਤਾਂ ਰੇਤੇ ਨਾਲ ਭਰ ਜਾਂਦੇ ਆ। ਹਵਾ ਬਹੁਤ ਤੇਜ਼ ਆ, ਸ਼ਾਇਦ ਮੇਰੀ ਆਵਾਜ਼ ਤੁਹਾਨੂੰ ਨਾ ਕਲੀਅਰ ਸੁਣੇ। ਆਹ ਦੇਖ ਲਓ, ਹੁਣ ਸਾਰੇ ਅਸੀਂ ਐਂ ਸਾਫ਼ ਕਰਾਂਗੇ ਅਸੀਂ ਇਹਨਾਂ ਦੇ ਕੰਪਰੈਸ਼ਰ ਜੇ, ਫੇਰ ਚੱਲਣਗੇ ਇਹ ਪੱਖੇ ਜੇ ਇਹਨਾਂ ਦੇ। ਆਹ ਵੇ, ਉਦੋਂ ਬਾਅਦ ਉਹ ਕਰਨੇ ਸਾਫ਼। ਇੰਨਾ ਬੁਰਾ ਹਾਲ ਆ ਗਰਮੀ 'ਚ। ਪਹਿਲੀ ਵਾਰੀ ਵੇਖਿਆ ਮੈਂ ਵੀ ਐਂ ਮਤਲਬ ਏਸੀ ਆ ਖੜ ਜਾਣ ਤੇ ਇਕੱਲਾ ਬਲੋਅਰ ਚੱਲੀ ਜਾਂਦਾ, ਕੰਪਰੈਸ਼ਰ ਚੱਲਦਾ ਹੀ ਨਹੀਂਗਾ। ਕਰੀ ਜਾਂਦੇ ਭਾਈ ਸਾਹਿਬ ਠੀਕ ਆ, ਵੇਹਣੇ ਕੀ ਬਣਦਾ ਫਿਰ, ਗਰਮੀ ਤੋਂ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ। ਪਰ ਐ ਪੂਰੇ ਰੇਤੇ ਨਾਲ ਭਰਿਆ ਪਿਆ, ਥੱਲੇ ਵੇਖੋ ਕਿੰਨਾ ਗੰਦ ਵੱਜ ਗਿਆ। ਚਲੋ ਵੀ ਦੋਸਤੋ, ਕੱਲ ਮੈਂ video ਬਣਾਈ ਸੀ ਪਾਕਿਸਤਾਨ ਬਾਰੇ ਤੇ ਇਮਰਾਨ ਖਾਨ ਬਾਰੇ। ਉਹਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਭੁੱਲ ਗਿਆ ਸੀਗਾ ਵੀ ਇੱਕ ਨਾ ਆਪਣੇ ਅਫਵਾਹ ਬੜੀ ਉੱਡਦੀ ਹੈ ਵੀ ਜਿਹਨੇ ਪਾਕਿਸਤਾਨ ਦਾ ਵੀਜ਼ਾ ਲਵਾ ਲਿਆ ਉਹਦਾ ਕਿਸੇ ਹੋਰ ਮੁਲਕ ਦਾ ਵੀਜ਼ਾ ਨਹੀਂ ਲੱਗਦਾ। ਇਹ ਗੱਲ ਝੂਠੀ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਪਹਿਲਾਂ ਜਾਓ, ਭਾਵੇਂ ਪਹਿਲਾਂ ਕਿਸੇ ਹੋਰ ਕੰਟਰੀ ਜਾ ਵੜੋ ਜਾਂ ਸਿੱਧਾ ਤੁਸੀਂ ਪਾਕਿਸਤਾਨ ਜਾ ਵੜੋ, ਇਹੋ ਜਿਹੀ ਕੋਈ ਗੱਲ ਨਹੀਂ, ਤੁਹਾਡਾ ਵੀਜ਼ਾ ਲੱਗੂਗਾ। ਇਹ ਅਫਵਾਹਾਂ ਤੋਂ ਬਚੋ। ਤੇ ਆਪਣੇ ਨਾਲ ਅਕਸਰ ਹੀ ਜਿੰਨੇ ਵੀ ਆਪਣੇ punjabi ਆ, ਜਿਹੜੇ ਪਰਿਵਾਰ ਵਿਛੜ ਗਏ ਸੀ, ਇੱਧਰ ਉੱਧਰ ਜਾਂਦੇ ਆ। ਹਾਲਾਂਕਿ ਉੱਧਰ ਇੱਧਰ ਨਹੀਂ ਘੱਟ ਵੀਜ਼ੇ ਲੱਗਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਸੇਫਟੀ ਚੱਕਰ ਹੋਣਾ ਜਾਂ ਕੋਈ ਹੋਰ ਹੋਣਾ, ਸਰਕਾਰਾਂ ਨੂੰ ਪਤਾ ਉਹ ਤਾਂ। ਤੇ ਪਰ ਐਂ ਵੀ ਆਪਣੇ ਲੋਕ ਬਹੁਤ ਜਾਂਦੇ ਨਨਕਾਣਾ ਸਾਹਿਬ ਜਾਂ ਆਪਣੇ ਹੋਰ ਥਾਵਾਂ 'ਤੇ, ਆਪਣੇ ਧਾਰਮਿਕ ਸਥਾਨਾਂ 'ਤੇ। ਹਾਂ, ਐਂ ਹੋ ਸਕਦਾ ਵੀ ਜਿਹੜਾ ਉਹ ਵੀਜ਼ਾ ਦਿੰਦੇ ਆ ਉਹ ਪਤਾ ਕਿਵੇਂ ਲਿਮਟਿਡ ਹੁੰਦਾ, ਜਿਵੇਂ ਤੁਸੀਂ ਲਾਹੌਰ ਜਾ ਸਕਦੇ ਹੋ ਤੇ ਗੁਜਰਾਂਵਾਲਾ ਜਾ ਸਕਦੇ ਹੋ, ਵੀ ਲਿਮਟਿਡ ਸ਼ਹਿਰਾਂ 'ਚ ਜਾ ਸਕਦੇ ਹੋ, ਐਂ ਹੁੰਦਾ, ਪ੍ਰੋਪਰ ਨਹੀਂ ਸਾਰੇ ਥਾਵਾਂ 'ਤੇ ਜਾ ਸਕਦੇ। ਤੇ ਜਦੋਂ ਤੁਸੀਂ ਤੁਹਾਡਾ ਵੀਜ਼ਾ ਲੱਗਦਾ ਉਦੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਦਫ਼ਤਰ ਉੱਥੇ ਜਾਣਾ ਪੈਂਦਾ, ਤੇ ਆਉਣ ਤੋਂ ਇੱਕ ਦਿਨ ਪਹਿਲਾਂ ਵੀ ਉੱਥੇ ਜਾ ਕੇ ਕੋਈ ਪਰਚੀ ਹੁੰਦੀ ਹੈ, ਰਸੀਦ ਉਹਨਾਂ ਦੀ, ਉਹ ਲੈ ਕੇ ਆਉਣੀ ਪੈਂਦੀ ਹੈ। ਤੇ ਬਾਕੀ ਜੇ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਜਿਹੜਾ punjabi ਟਰੈਵਲ ਕਪਲ ਬਲੌਗ ਬਾਈ ਰਿਪਨ ਵਰਗੇ ਆ, ਉਹ ਪਾਉਂਦੇ ਹੁੰਦੇ ਨਾ ਬਲੌਗ, ਉਹਦੇ ਤੁਸੀਂ ਪਾਕਿਸਤਾਨ ਦੇ ਬਲੌਗ ਵੇਖ ਲਿਓ। ਬਾਕੀ ਦੋਸਤੋ, ਅੱਜ ਕੱਲ੍ਹ ਨਾ ਆਪਣੇ ਹਿਮਾਚਲ ਦੀਆਂ video ਬਹੁਤ ਆ ਰਹੀਆਂ ਵੀ ਆਪਣੇ ਪੰਜਾਬੀਆਂ ਨਾਲ ਉੱਥੇ ਮਾੜਾ ਸਲੂਕ ਕਰਿਆ ਜਾਂਦਾ, ਕੁੱਟਮਾਰ ਵੀ ਕਰੀ ਜਾਂਦੀ, ਗੱਡੀਆਂ ਵੀ ਭੰਨੀਆਂ ਜਾਂਦੀਆਂ ਹੈਗੀਆਂ। ਤੇ ਬਾਕੀ ਮੈਂ ਬਾਹਲਾ ਸਿਆਣਾ ਤਾਂ ਹੈ ਨਹੀਂ, ਤੇ ਜੇ ਉਹ ਐਂ ਚਾਹੁੰਦੇ ਆ ਤਾਂ ਫਿਰ ਆਪਣੇ ਨਾ ਜਾਓ ਉੱਧਰ, ਨਾ ਘੁੰਮੋ ਫਿਰੋ। ਜਦੋਂ ਰੁਪਈਏ ਬੰਦੇ ਨੇ ਲਾ ਹੀ ਲਏ ਤਾਂ ਫਿਰ 5000 ਦਾ ਤੇਲ ਹੋਰ ਸਹੀ, ਜੰਮੂ ਕਸ਼ਮੀਰ ਘੁੰਮ ਲਓ, ਬਹੁਤ ਸੋਹਣਾ ਹੈ। ਅੱਜ ਮੈਂ ਬਾਈ ਕਸ਼ਮੀਰ ਤੋਂ ਕੋਈ ਬੰਦਾ ਸੀ, ਬਲੌਗਰ ਆ ਉਹ, ਉਹਨੇ video ਪਾਈ ਸੀ, ਉਹ ਕਹਿੰਦਾ ਵੀ ਸਿੱਖਾਂ ਨੇ ਸਾਡੇ ਮਾੜੇ ਟਾਈਮ 'ਚ ਬੜੀ ਮਦਦ ਕਰੀ ਹੈ ਪੰਜਾਬੀਆਂ ਨੇ, ਤੇ ਅਸੀਂ ਵੀ ਉਹਨਾਂ ਨੂੰ ਐਂ ਕਹਿੰਦੇ ਵੀ ਤੁਸੀਂ ਘੁੰਮਣ ਆਉਣਾ ਸਾਡੇ ਕੋਲ ਆਓ, ਤੁਹਾਡੇ ਰਹਿਣ ਦਾ ਇੰਤਜ਼ਾਮ ਕਰਾਂਗੇ, ਖਾਣ ਦਾ ਇੰਤਜ਼ਾਮ ਕਰਾਂਗੇ, ਤੁਹਾਡੀ ਫੁੱਲ ਸੇਵਾ ਕਰਾਂਗੇ।
ਤੇ ਅਸੀਂ welcome ਕਰਦੇ ਹਾਂ ਤੇ ਵੀ ਤੁਸੀਂ ਉੱਥੇ ਬਾਈਕਾਟ ਕਰ ਦਿਓ ਉਹਦਾ, ਤੁਸੀਂ ਸਾਡੇ ਕੋਲ ਆਓ। ਵੀ ਉਹ ਵਿਚਾਰੇ ਇੰਨਾ ਪਿਆਰ ਦਿਖਾ ਰਹੇ ਆ ਵੀ ਹੁਣ ਘੁੰਮਣ ਹੀ ਜਾਣਾ, ਜਾਂ ਤਾਂ ਜਾਓ ਨਾ, ਜੇ ਜਾਣਾ ਤਾਂ ਫਿਰ ਗਾਂਹ ਜਾ ਵੜੋ, ਥੋੜ੍ਹਾ ਜਿਹਾ ਕੁਛ ਨਹੀਂ ਹੁੰਦਾ। ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ, ਘੁੰਮੋ ਫਿਰੋ, ਐਸ਼ ਕਰੋ, ਇੱਕ ਵਾਰੀ ਜ਼ਿੰਦਗੀ ਮਿਲਦੀ ਹੈ।